ਰਾਮ ਜੀ। ਬਗਦਾਦ ਦਾ ਪ੍ਰਸੰਗ। ਸ਼ੇਖ ਬ੍ਰਹਮ ਤੋਂ ਆਗਿਆ ਲੈ ਕੇ ਗੁਰੂ ਨਾਨਕ ਜੀ ਅੱਗੇ ਬਗਦਾਦ ਵੱਲ ਚੱਲੇ। ਬਗਦਾਦ ਦੇ ਬਾਹਰ ਇੱਕ ਜੰਗਲ ਵਿੱਚ ਗੁਰੂ ਨਾਨਕ ਜੀ ਇੱਕ ਰੁੱਖ ਹੇਠਾਂ ਰੁਕ ਗਏ। ਜਦੋਂ ਰਾਤ ਵਿਸ਼ਰਾਮ ਕਰਕੇ ਸਵੇਰ ਹੋਈ ਤਾਂ ਗੁਰੂ ਨਾਨਕ ਜੀ ਨੇ ਜਪਜੀ ਸਾਹਿਬ ਦਾ ਉਚਾਰਨ ਕੀਤਾ। ਉਸ ਵਿੱਚ ਇਸ ਪੰਕਤੀ ਦਾ ਉਚਾਰਨ ਕੀਤਾ, ਆਕਾਸ਼ਾ ਆਕਾਸ਼ ਲਖ ਪਾਤਾਲਾ ਪਾਤਾਲ, ਉੜਕ ਉੜਕ ਪਾਲ ਤੇ ਵੇਦ ਕਹਿਣੇ ਬਾਤ। ਜਦੋਂ ਪੀਰ ਦਸਤਗੀਰ ਦੇ ਇੱਕ ਚੇਲੇ ਨੇ ਇਹ ਸ਼ਬਦ ਸੁਣੇ ਤੇ ਰਬਾਬ ਦਾ ਸੰਗੀਤ ਸੁਣਿਆ ਤੇ ਬਹੁਤ ਹੈਰਾਨ ਹੋਇਆ, ਕਿਉਂਕਿ ਬਗਦਾਦ ਵਿੱਚ ਕਿਸੇ ਵੀ ਸਾਜ਼ ਨੂੰ ਵਜਾਉਣ ਦੀ ਮਨਾਹੀ ਸੀ ਅਤੇ ਪੀਰ ਦਸਤਗੀਰ ਨੇ ਕਿਹਾ ਸੀ ਕਿ ਸੱਤ ਆਕਾਸ਼ ਤੇ ਸੱਤ ਪਤਾਲ ਕੁਰਾਨ ਮੰਨਦੀ ਹੈ, ਸੱਤ ਆਕਾਸ਼ ਤੇ ਸੱਤ ਪਤਾਲ ਹੀ ਹੁੰਦੇ ਨੇ। ਜਦੋਂ ਪੀਰ ਦਸਤਗੀਰ ਕੋਲ ਉਸਦਾ ਚੇਲਾ ਗਿਆ, ਉਸਨੇ ਕਿਹਾ ਕਿ ਇੱਕ ਫਕੀਰ ਬਾਹਰ ਆ ਕੇ ਬੈਠਾ ਹੈ ਆਪਣੇ ਦੋ ਸਾਥੀਆਂ ਨਾਲ ਅਤੇ ਉਹ ਇਹ ਕਹਿ ਰਿਹਾ ਹੈ ਕਿ ਲੱਖਾਂ ਹੀ ਆਕਾਸ਼ ਨੇ ਤੇ ਲੱਖਾਂ ਹੀ ਪਤਾਲ ਨੇ, ਪਰੰਤੂ ਤੁਸੀਂ ਤੇ ਸੱਤ ਆਕਾਸ਼ ਤੇ ਸੱਤ ਪਤਾਲਾਂ ਦੀ ਗੱਲ ਕੀਤੀ ਹੈ ਅਤੇ ਉਹ ਰਬਾਬ ਵੀ ਵਜਾ ਕੇ ਬਾਣੀ ਦਾ ਉਚਾਰਨ ਕਰ ਰਿਹਾ ਸੀ। ਤੁਸੀਂ ਸਾਰੇ ਸਾਜ਼ਾਂ ਉੱਤੇ ਮਨਾਹੀ ਕੀਤੀ ਹੋਈ ਹੈ, ਰੋਕ ਲਗਾਈ ਹੋਈ ਹੈ। ਜੇ ਤੁਹਾਡੇ ਸ਼ਹਿਰ ਵਿੱਚ ਹੀ ਤੁਹਾਡੀ ਗੱਲ ਕੋਈ ਮੰਨੇਗਾ ਨਹੀਂ ਤੇ ਬਾਹਰ ਕੌਣ ਮੰਨੇਗਾ? ਜਦੋਂ ਪੀਰ ਦਸਤਗੀਰ ਨੇ ਇਹ ਗੱਲ ਸੁਣੀ ਤਾਂ ਬਹੁਤ ਕ੍ਰੋਧ ਵਿੱਚ ਆਇਆ। ਉਸਨੇ ਆਪਣੇ ਮੁਰੀਦਾਂ ਨੂੰ ਕਹਿ ਦਿੱਤਾ ਕਿ ਜਾਓ, ਪੱਥਰਾਂ ਨਾਲ ਜਾ ਕੇ ਉਹਨਾਂ ਤਿੰਨਾਂ ਨੂੰ ਮਾਰ ਦਿਓ। ਸਾਰੇ ਜੋ ਸ਼ਹਿਰ ਵਾਸੀ ਨੇ ਉਹ ਪੀਰ ਦਸਤਗੀਰ ਦਾ ਬਹੁਤ ਸਨਮਾਨ ਕਰਦੇ ਸਨ। ਉਹਨਾਂ ਨੇ ਪੱਥਰ ਹੱਥ 'ਚ ਫੜ ਕੇ ਗੁਰੂ ਨਾਨਕ ਜੀ ਵੱਲ ਜਾਣ ਦਾ ਨਿਸ਼ਚੈ ਕੀਤਾ। ਜਦੋਂ ਗੁਰੂ ਨਾਨਕ ਜੀ ਨੇ ਉਹਨਾਂ ਨੂੰ ਪੱਥਰ ਲੈ ਕੇ ਆਪਣੇ ਵੱਲ ਆਉਂਦਾ ਹੋਇਆ ਦੇਖਿਆ ਤੇ ਜ਼ੋਰ ਦੀ ਸਤਿ ਸ਼੍ਰੀ ਅਕਾਲ ਨਿਰੰਕਾਰ ਗੁਰਵਰ ਏਕੰਕਾਰ ਕਿਰਪਾਲਾ ਇਹ ਸ਼ਬਦ ਦਾ ਉਚਾਰਨ ਕੀਤਾ। ਜਦੋਂ ਇਸ ਸ਼ਬਦ ਦਾ ਉਚਾਰਨ ਜ਼ੋਰ ਨਾਲ ਕੀਤਾ ਤੇ ਸਾਰੇ ਹੀ ਮੂਰਛਿਤ ਹੋ ਗਏ। ਜੋ ਲੋਕ ਉਹਨਾਂ ਤੋਂ ਕਾਫੀ ਦੂਰ ਸਨ ਉਹਨਾਂ ਨੇ ਦੇਖਿਆ ਅਤੇ ਦੇਖ ਕੇ ਦਸਤਗੀਰ ਨੂੰ ਦੱਸਿਆ ਕਿ ਜਿਨ੍ਹਾਂ ਨੂੰ ਤੁਸੀਂ ਭੇਜਿਆ ਸੀ ਉਹ ਤੇ ਮੂਰਛਿਤ ਹੋ ਕੇ ਉੱਥੇ ਪਏ ਹੋਏ ਨੇ। ਪੀਰ ਦਸਤਗੀਰ ਕਰਾਮਾਤੀ ਸੀ, ਉਸਨੇ ਕੁਝ ਸਿੱਧੀਆਂ ਹਾਸਲ ਕੀਤੀਆਂ ਹੋਈਆਂ ਸਨ। ਉਹ ਗਿਆ ਅਤੇ ਆਪਣੀ ਕਰਾਮਾਤ ਨਾਲ ਜੋ ਮੂਰਛਿਤ ਸਨ ਉਹਨਾਂ ਨੂੰ ਦੁਬਾਰਾ ਸੁਰਜੀਤ ਕਰ ਦਿੱਤਾ, ਦੁਬਾਰਾ ਸੁਚੇਤ ਕਰ ਦਿੱਤਾ। ਫਿਰ ਉਸਨੇ ਸਾਰਿਆਂ ਨੂੰ ਕਿਹਾ ਕਿ ਪੱਥਰ ਲੈ ਕੇ ਇਹਨਾਂ ਨੂੰ ਖਤਮ ਕਰ ਦਿਓ, ਮਾਰ ਦਿਓ। ਜਦੋਂ ਸਾਰੇ ਪੱਥਰ ਲੈ ਕੇ ਬਾਂਹ ਚੁੱਕ ਕੇ ਗੁਰੂ ਨਾਨਕ ਜੀ ਨੂੰ ਪੱਥਰ ਮਾਰਨ ਲੱਗੇ, ਗੁਰੂ ਨਾਨਕ ਜੀ ਨੇ ਇੱਕ ਹੁੰਗਾਰਾ ਭਰਿਆ ਅਤੇ ਸਾਰਿਆਂ ਦੀਆਂ ਬਾਹਾਂ ਉੱਚੀਆਂ ਹੀ ਰਹਿ ਗਈਆਂ।
ਹੱਥ ਵਿੱਚ ਪੱਥਰ ਹੈਗੇ, ਪਰ ਨਾ ਉਹ ਪੱਥਰ ਹੱਥ ਤੋਂ ਛੱਡ ਸਕਦੇ ਨੇ, ਨਾ ਬਾਹਾਂ ਹੀ ਥੱਲੇ ਕਰ ਸਕਦੇ ਸਨ। ਪੀਰ ਦਸਤਗੀਰ ਨੇ ਆਪਣੀ ਸਾਰੀ ਸਿੱਧੀਆਂ, ਸਾਰੀ ਤਾਕਤ ਵਰਤ ਲਈ, ਪਰ ਬਾਹਾਂ ਉਹਨਾਂ ਦੀਆਂ ਉੱਪਰ ਹੀ ਰਹੀਆਂ, ਕਿਸੇ ਦੀ ਬਾਂਹ ਥੱਲੇ ਨਾ ਹੋਈ। ਫਿਰ ਪੀਰ ਦਸਤਗੀਰ ਨੇ ਸੋਚਿਆ ਕਿ ਇਹ ਜ਼ਰੂਰ ਕੋਈ ਕਰਾਮਾਤੀ ਫਕੀਰ ਹੈ, ਇਹਨਾਂ ਨਾਲ ਚਰਚਾ ਕਰਕੇ ਗੱਲਬਾਤ ਵਾਦ ਵਿਵਾਦ ਨਾਲ ਇਹਨਾਂ ਨੂੰ ਪਰਾਸਤ ਕਰਨਾ ਸਹੀ ਰਹੇਗਾ। ਫਿਰ ਉਹ ਨਾਨਕ ਜੀ ਕੋਲ ਆਇਆ ਤੇ ਕਿਹਾ ਕਿ ਤੁਸੀਂ ਬਹੁਤ ਗਲਤ ਕਿਹਾ ਹੈ। ਕੁਰਾਨ ਸ਼ਰੀਫ ਸੱਤ ਆਕਾਸ਼ ਸੱਤ ਪਤਾਲ ਮੰਨਦੀ ਹੈ, ਤੁਸੀਂ ਲੱਖਾਂ ਆਕਾਸ਼ ਤੇ ਲੱਖਾਂ ਪਤਾਲ ਕਿਵੇਂ ਕਿਹਾ? ਅਤੇ ਤੁਸੀਂ ਸਾਜ਼ ਨਾਲ, ਰਬਾਬ ਨਾਲ ਆਪਣੀ ਬਾਣੀ ਦਾ ਉਚਾਰਨ ਕਰਦੇ ਹੋ। ਜਿਹੜਾ ਸਾਜ਼ ਹੁੰਦਾ ਹੈ ਉਹ ਮਨ ਨੂੰ ਚੰਚਲ ਕਰ ਦਿੰਦਾ ਹੈ, ਇਸ ਕਰਕੇ ਸਾਜ਼ ਦੀ ਮਨਾਹੀ ਹੈ। ਤੁਸੀਂ ਇਹ ਦੋਨੇ ਕੰਮ ਬੇਮਰਿਆਦੇ ਕੀਤੇ ਨੇ, ਤੁਹਾਨੂੰ ਇਹ ਨਹੀਂ ਸੀ ਕਰਨਾ ਚਾਹੀਦਾ। ਨਾਨਕ ਜੀ ਨੇ ਕਿਹਾ, ਸੁਣ ਫਕੀਰ, ਜੋ ਸਾਜ਼ ਹੈ ਉਹ ਮਨ ਨੂੰ ਦਰਵਿਤ ਕਰਦਾ ਹੈ ਅਤੇ ਸਾਜ਼ ਦੀ ਸਹਾਇਤਾ ਨਾਲ ਪਰਮਾਤਮਾ ਦਾ ਕੀਰਤਨ ਕਰਨਾ ਕਲਯੁਗ ਵਿੱਚ ਪ੍ਰਧਾਨ ਮੰਨਿਆ ਗਿਆ ਹੈ। ਕੀਰਤਨ ਦੁਆਰਾ ਮਨ ਪਸੀਜ ਕੇ ਪਰਮਾਤਮਾ ਵਿੱਚ ਮਿਲ ਜਾਂਦਾ ਹੈ, ਦਰਵਿਤ ਹੋ ਕੇ ਪਰਮਾਤਮਾ ਵਿੱਚ ਏਕੀਕਾਰ ਹੋ ਜਾਂਦਾ ਹੈ। ਜੋ ਸਾਜ਼ ਕਾਮ ਨੂੰ ਵਧਾਉਣ ਲਈ ਅਤੇ ਵਿਸ਼ਿਆਂ ਵਾਸਤੇ ਵਰਤਿਆ ਜਾਂਦਾ ਹੈ, ਉਹ ਸਾਜ਼ ਗਲਤ ਹੈ। ਪਰ ਜਿਸ ਸਾਜ਼ ਨਾਲ ਪਰਮਾਤਮਾ ਦੀ ਯਾਦ ਆਏ, ਪਰਮਾਤਮਾ ਦੀ ਬੰਦਗੀ ਹੋਏ, ਪਰਮਾਤਮਾ ਦਾ ਨਾਮ ਉਚਾਰਨ ਹੋਏ, ਪਰਮਾਤਮਾ ਦਾ ਕੀਰਤਨ, ਪਰਮਾਤਮਾ ਦਾ ਸ਼ਬਦ, ਪਰਮਾਤਮਾ ਦਾ ਮੰਤਰ, ਪਰਮਾਤਮਾ ਦੀ ਚਰਚਾ ਹੋਏ, ਉਹ ਸਾਜ਼ ਮਹਾਨ ਹੈ, ਉਹ ਨਾਦ ਮਹਾਨ ਹੈ, ਉਹ ਰਾਗ ਮਹਾਨ ਹੈ। ਅਤੇ ਜਿਹੜੀ ਦੂਜੀ ਤੁਸੀਂ ਗੱਲ ਕੀਤੀ ਹੈ ਲੱਖਾਂ ਆਕਾਸ਼ ਤੇ ਲੱਖਾਂ ਪਤਾਲ ਦੀ, ਜਿਹੜਾ ਜਿੰਨੇ ਜਗ੍ਹਾ ਦੇਖਦਾ ਹੈ ਉਹ ਉਨੀ ਹੀ ਜਗ੍ਹਾ ਦੀ ਉਚਾਰਨ ਕਰਦਾ ਹੈ। ਕੁਰਾਨ ਸ਼ਰੀਫ ਵਿੱਚ ਹਜ਼ਰਤ ਸਾਹਿਬ ਨੇ ਸੱਤ ਆਕਾਸ਼ ਤੇ ਸੱਤ ਪਤਾਲਾਂ ਦੀ ਚਰਚਾ ਕੀਤੀ ਹੈ, ਕਿਉਂਕਿ ਉਹਨਾਂ ਨੇ ਆਪਣੀ ਸਮਾਧੀ ਵਿੱਚ ਸੱਤ ਆਕਾਸ਼ ਤੇ ਸੱਤ ਪਤਾਲ ਦੇਖੇ ਨੇ। ਪਰ ਮੈਂ ਲੱਖਾਂ ਹੀ ਆਕਾਸ਼ ਤੇ ਲੱਖਾਂ ਹੀ ਪਤਾਲ ਦੇਖ ਚੁੱਕਿਆ ਹਾਂ, ਮੈਨੂੰ ਉਹਨਾਂ ਦੀ ਸੋਝੀ ਹੈ, ਏਕ ਓੰਕਾਰ ਦੀ ਕਿਰਪਾ ਹੈ, ਤਾਂ ਕਰਕੇ ਮੈਂ ਇਹਨਾਂ ਦੀ ਗੱਲ ਕਰ ਸਕਦਾ ਹਾਂ ਤੇ ਜੋ ਮੈਂ ਗੱਲ ਕਰ ਰਿਹਾ ਹਾਂ ਬਿਲਕੁਲ ਸੱਚ ਹੈ। ਪੀਰ ਨੇ ਕਿਹਾ ਕਿ ਜੇ ਤੁਸੀਂ ਮੈਨੂੰ ਇਸ ਦਾ ਯਕੀਨ ਕਰਵਾ ਦਿਓ ਤਾਂ ਹੀ ਮੈਂ ਮੰਨਾਂਗਾ, ਮੈਂ ਤੁਹਾਡੇ ਕੋਲ ਸੁਣ ਕੇ ਕੁਰਾਨ ਦੀ ਗੱਲ ਤੇ ਨਾ ਯਕੀਨ ਕਰਾਂ, ਇਹ ਨਹੀਂ ਹੋ ਸਕਦਾ। ਤੁਸੀਂ ਇਸ ਤਰ੍ਹਾਂ ਕਰੋ ਕਿ ਮੇਰਾ ਜੋ ਪੁੱਤਰ ਹੈ ਇਸਨੇ ਕਦੀ ਝੂਠ ਨਹੀਂ ਕਿਹਾ, ਇਹ ਸੱਚਾ ਖੁਦਾ ਦਾ ਬੰਦਾ ਹੈ ਅਤੇ ਮੇਰਾ ਬਹੁਤ ਪ੍ਰੇਮ ਹੈ ਇਸ ਨਾਲ, ਇਹ ਕਦੀ ਵੀ ਮੈਨੂੰ ਝੂਠ ਨਹੀਂ ਕਹੇਗਾ। ਜੇ ਤੁਸੀਂ ਇਸ ਨੂੰ ਲੱਖ ਆਕਾਸ਼ ਤੇ ਲੱਖ ਪਤਾਲ ਦਿਖਾ ਦਿਓ, ਇਸ ਨੂੰ ਯਕੀਨ ਕਰਾ ਦਿਓ ਤੇ ਮੈਂ ਯਕੀਨ ਕਰ ਲਾਂਗਾ ਤੇ ਮੇਰੇ ਸਾਰੇ ਮੁਰੀਦ ਵੀ ਯਕੀਨ ਕਰ ਲੈਣਗੇ। ਨਾਨਕ ਜੀ ਨੇ ਕਿਹਾ ਠੀਕ ਹੈ। ਨਾਨਕ ਜੀ ਨੇ ਉਸ ਦੀ ਬਾਂਹ ਫੜੀ ਅਤੇ ਕਿਹਾ ਅੱਖਾਂ ਬੰਦ ਕਰ। ਉਸ ਲੜਕੇ ਨੇ ਅੱਖਾਂ ਬੰਦ ਕੀਤੀਆਂ।
ਨਾਨਕ ਜੀ ਉਸ ਨੂੰ ਲੈ ਕੇ ਲੱਖਾਂ ਹੀ ਆਕਾਸ਼ ਤੇ ਲੱਖਾਂ ਹੀ ਪਤਾਲਾਂ ਦੀ ਸੈਰ ਕਰਨ ਚਲੇ ਗਏ। ਪਹਿਲਾਂ ਆਕਾਸ਼ ਵੱਲ ਗਏ ਅਤੇ ਕਾਫੀ ਸਾਲ ਆਕਾਸ਼ ਵਿੱਚ ਕਈ ਲੋਕਾਂ ਦਾ ਭ੍ਰਮਣ ਕੀਤਾ। ਜਿੱਥੇ ਵੀ ਨਾਨਕ ਜੀ ਜਾਂਦੇ, ਉੱਥੋਂ ਦੇ ਜਿਹੜੇ ਸਤਸੰਗੀ, ਜੋ ਸਾਧੂ ਜਨ, ਜੋ ਪਰਮ ਪੁਰਖ ਮਹਾਂਪੁਰਖ ਹੁੰਦੇ, ਉਹ ਨਾਨਕ ਜੀ ਤੇ ਉਸ ਲੜਕੇ ਦਾ ਬਹੁਤ ਆਓ ਭਗਤ ਕਰਦੇ। ਨਾਨਕ ਜੀ ਨੂੰ ਰੱਬ ਰੂਪ ਜਾਣ ਕੇ ਨਾਨਕ ਜੀ ਦੀ ਸੇਵਾ ਪੂਜਾ ਕਰਦੇ। ਅਲੱਗ-ਅਲੱਗ ਭਾਂਤ ਦੇ ਲੋਕ, ਅਲੱਗ-ਅਲੱਗ ਭਾਂਤ ਦੇ ਲੋਕ ਗੁਰੂ ਨਾਨਕ ਜੀ ਨੇ ਉਸ ਲੜਕੇ ਨੂੰ ਦਿਖਾਏ। ਉਹ ਲੜਕਾ ਸਭ ਕੁਝ ਦੇਖ ਕੇ ਬਹੁਤ ਆਸ਼ਚਰਜਚਕਿਤ ਹੋਇਆ। ਫਿਰ ਨਾਨਕ ਜੀ ਉਹਨਾਂ ਨੂੰ ਲੈ ਕੇ ਪਤਾਲ ਵਿੱਚ ਚਲੇ ਗਏ ਅਤੇ ਲੱਖਾਂ ਹੀ ਪਤਾਲਾਂ ਦੇ ਦਰਸ਼ਨ ਕਰਾਏ। ਜਦੋਂ ਦਰਸ਼ਨ ਕਰਦਾ ਕਰਦਾ ਲੜਕਾ ਥੱਕ ਗਿਆ ਤਾਂ ਉਸਨੇ ਕਿਹਾ, ਮੈਨੂੰ ਯਕੀਨ ਆ ਗਿਆ ਹੈ, ਲੱਖਾਂ ਹੀ ਆਕਾਸ਼ ਨੇ ਤੇ ਲੱਖਾਂ ਹੀ ਪਤਾਲ ਨੇ ਤੇ ਸਾਨੂੰ ਕਈ ਵਰਸ਼ ਹੋ ਗਏ ਨੇ। ਹੁਣ ਜੇ ਤੁਸੀਂ ਕਿਰਪਾ ਕਰੋ ਤੇ ਮੈਨੂੰ ਵਾਪਸ ਪਹੁੰਚਾ ਦਿਓ, ਮੈਂ ਹੋਰ ਯਾਤਰਾ ਨਹੀਂ ਕਰਨਾ ਚਾਹੁੰਦਾ। ਨਾਨਕ ਜੀ ਕਹਿੰਦੇ, ਠੀਕ ਠੀਕ ਹੈ, ਹੁਣ ਜਿਸ ਤਰ੍ਹਾਂ ਤੇਰਾ ਪਿਤਾ ਸੰਤੁਸ਼ਟ ਹੋਵੇ ਉਹੀ ਕੰਮ ਕਰਨਾ ਚਾਹੀਦਾ ਹੈ। ਫਿਰ ਨਾਨਕ ਜੀ ਉੱਥੇ ਇੱਕ ਸਾਧ ਸੰਗਤ ਵਿੱਚ ਗਏ। ਉੱਥੋਂ ਦੇ ਸੰਤਾਂ ਨੇ ਉਹਨਾਂ ਦੀ ਬਹੁਤ ਸੇਵਾ ਕੀਤੀ, ਬਹੁਤ ਪੂਜਾ ਕੀਤੀ ਅਤੇ ਕੜਾਹ ਪ੍ਰਸ਼ਾਦ ਤਿਆਰ ਕੀਤਾ। ਉਹ ਕੜਾਹ ਪ੍ਰਸ਼ਾਦ ਉਹ ਲੜਕੇ ਨੇ ਖਾਧਾ, ਨਾਨਕ ਜੀ ਨੇ ਵੀ ਛਕਿਆ ਅਤੇ ਉਹ ਲੜਕਾ ਇੱਕ ਠੂਠਾ ਕੜਾਹ ਪ੍ਰਸ਼ਾਦ ਦਾ ਨਾਲ ਲੈ ਆਇਆ ਕਿ ਮੈਂ ਆਪਣੇ ਪਿਤਾ ਜੀ ਨੂੰ ਵੀ ਇਹ ਖਵਾਵਾਂਗਾ, ਇਹ ਬਹੁਤ ਸਵਾਦਿਸ਼ਟ ਪਦਾਰਥ ਹੈ। ਫਿਰ ਜਦੋਂ ਨਾਨਕ ਜੀ ਨੇ ਅੱਖ ਖੋਲ੍ਹੀ, ਉਹ ਲੜਕੇ ਨੇ ਵੀ ਆ ਕੇ ਆਪਣੇ ਪਿਤਾ ਨੂੰ ਦੱਸਿਆ ਕਿ ਨਾਨਕ ਜੀ ਸਹੀ ਕਹਿੰਦੇ ਨੇ, ਮੈਂ ਨਾਨਕ ਜੀ ਨਾਲ ਲੱਖਾਂ ਹੀ ਆਕਾਸ਼ ਤੇ ਲੱਖਾਂ ਹੀ ਪਾਤਾਲ ਦੇਖ ਲਏ ਨੇ। ਉਸ ਲੜਕੇ ਦੇ ਪਿਤਾ ਨੇ ਕਿਹਾ, ਪੁੱਤਰ, ਤੈਨੂੰ ਅੱਖਾਂ ਬੰਦ ਕੀਤੇ ਨੂੰ ਸਿਰਫ ਦੋ ਘੜੀਆਂ ਦਾ ਸਮਾਂ ਬਤੀਤ ਹੋਇਆ ਹੈ। ਦੋ ਘੜੀਆਂ ਵਿੱਚ ਤੂੰ ਇੰਨੀ ਲੰਬੀ ਯਾਤਰਾ ਕਿਵੇਂ ਕਰ ਲਿੱਤੀ, ਮੈਨੂੰ ਯਕੀਨ ਨਹੀਂ ਹੋ ਰਿਹਾ। ਉਸ ਦੇ ਪੁੱਤਰ ਨੇ ਕਿਹਾ, ਪਿਤਾ ਜੀ, ਤੁਸੀਂ ਕੀ ਗੱਲ ਕਰ ਰਹੇ ਹੋ? ਮੈਂ ਨਾਨਕ ਜੀ ਨਾਲ ਹਜ਼ਾਰਾਂ ਵਰਸ਼ ਇਹਨਾਂ ਆਕਾਸ਼ਾਂ ਤੇ ਪਤਾਲਾਂ ਵਿੱਚ ਰਿਹਾ ਹਾਂ, ਅਲੱਗ-ਅਲੱਗ ਤਰ੍ਹਾਂ ਦੇ ਲੋਕਾਂ ਨੂੰ ਮਿਲਿਆ ਹਾਂ, ਅਲੱਗ-ਅਲੱਗ ਲੋਕਾਂ 'ਚ ਭ੍ਰਮਣ ਕੀਤਾ ਹੈ, ਕਈ ਤਰ੍ਹਾਂ ਦੇ ਸਾਧੂ ਸੰਤਾਂ ਨਾਲ ਮਿਲਿਆ ਹਾਂ, ਕਈ ਤਰ੍ਹਾਂ ਦੇ ਜਾਨਵਰ ਦੇਖੇ ਨੇ, ਬਹੁਤ ਅਲੱਗ-ਅਲੱਗ ਤਰ੍ਹਾਂ ਦੀਆਂ ਪ੍ਰਿਥਵੀਆਂ ਦੇਖੀਆਂ ਨੇ, ਲੋਕ ਦੇਖੇ ਨੇ। ਮੈਨੂੰ ਤੇ ਹਜ਼ਾਰਾਂ ਸਾਲ ਬਤੀਤ ਹੋ ਗਏ ਨੇ ਤੇ ਤੁਸੀਂ ਕਹਿ ਰਹੇ ਹੋ ਸਿਰਫ ਦੋ ਘੜੀਆਂ ਹੀ ਬਤੀਤ ਹੋਈਆਂ ਨੇ। ਇਹ ਸੁਣ ਕੇ ਦਸਤਗੀਰ ਬਹੁਤ ਹੈਰਾਨ ਹੋਇਆ। ਉਸਨੇ ਕਿਹਾ ਕਿ ਨਾਨਕ ਜੀ ਜ਼ਰੂਰ ਖੁਦਾ ਦਾ ਰੂਪ ਹੀ ਨੇ, ਜੋ ਇਤਨੇ ਥੋੜ੍ਹੇ ਸਮੇਂ ਵਿੱਚ ਹਜ਼ਾਰਾਂ ਸਾਲ ਦੀ ਯਾਤਰਾ ਕਰਕੇ ਵਾਪਸ ਆ ਗਏ ਨੇ। ਸਮੇਂ ਵੀ ਇਹਨਾਂ ਦੇ ਅਧੀਨ ਹੈ, ਇਹ ਸਮੇਂ ਦੇ ਅਧੀਨ ਨਹੀਂ।
ਇਹਨਾਂ ਦੇ ਚਰਨਾਂ 'ਚ ਮਸਤਕ ਰੱਖਣਾ ਹੀ ਸਹੀ ਰਹੇਗਾ। ਫਿਰ ਦਸਤਗੀਰ ਨੇ ਆਪਣਾ ਮਸਤਕ ਨਾਨਕ ਜੀ ਦੇ ਚਰਨਾਂ 'ਚ ਰੱਖਿਆ, ਨਾਨਕ ਜੀ ਕੋਲ ਖਿਮਾ ਮੰਗੀ। ਆਪਣੇ ਆਪਣੇ ਮੁਰੀਦਾਂ ਨੂੰ ਵੀ ਕਿਹਾ ਕਿ ਤੁਸੀਂ ਜੋ ਨਾਨਕ ਜੀ ਦੀ ਅਵਗਿਆ ਕੀਤੀ ਹੈ, ਇਹ ਖੁਦਾ ਦਾ ਰੂਪ ਨੇ, ਇਹਨਾਂ ਕੋਲ ਹੱਥ ਜੋੜ ਕੇ ਮਾਫੀ ਮੰਗੋ, ਨਹੀਂ ਤਾਂ ਤੁਹਾਡੀ ਖੈਰ ਨਹੀਂ। ਫਿਰ ਸਾਰੇ ਹੀ ਦਸਤਗੀਰ ਦੇ ਮੁਰੀਦ ਵੀ ਹੱਥ ਜੋੜ ਕੇ ਨਾਨਕ ਜੀ ਕੋਲ ਖਿਮਾ ਮੰਗਣ ਲੱਗੇ। ਨਾਨਕ ਜੀ ਨੇ ਸਾਰਿਆਂ ਨੂੰ ਖਿਮਾ ਕੀਤੀ ਅਤੇ ਉਹਨਾਂ ਨੂੰ ਇੱਕ ਖੁਦਾ ਦੀ ਬੰਦਗੀ ਦਾ ਉਪਦੇਸ਼ ਦਿੱਤਾ ਕਿ ਪਰਮਾਤਮਾ ਇੱਕ ਹੈ, ਹਿੰਦੂ ਮੁਸਲਮਾਨ ਵਿੱਚ ਵੈਰ ਭਾਵ ਵੈਰ ਵਿਰੋਧ ਦੀ ਗੱਲ ਨਹੀਂ ਕਰਨੀ। ਸਾਜ਼ ਨੂੰ ਪਰਮਾਤਮਾ ਦੀ ਬੰਦਗੀ ਲਈ ਯੂਜ਼ ਕਰ ਸਕਦੇ ਹੋ, ਇਸਤੇਮਾਲ ਕਰ ਸਕਦੇ ਹੋ ਅਤੇ ਆਪਣੇ ਖੁਦਾ ਨੂੰ ਸਾਰਿਆਂ ਵਿੱਚ ਦੇਖੋ, ਕਿਸੇ ਧਰਮ ਦੇ ਬੰਦੇ ਨੂੰ ਆਪਣੇ ਤੋਂ ਅਲੱਗ ਨਾ ਦੇਖੋ। ਖੁਦਾ ਇਸ ਵਿੱਚ ਪ੍ਰਸੰਨ ਹੁੰਦਾ ਹੈ। ਖੁਦਾ ਵੈਰ ਵਿਰੋਧ ਨਾਲ ਨਹੀਂ, ਪਰਮਾਤਮਾ ਦੀ ਬੰਦਗੀ ਨਾਲ ਪ੍ਰਸੰਨ ਹੁੰਦਾ ਹੈ। ਧੰਨਵਾਦ।